ਸਭ ਤੋਂ ਪਹਿਲਾਂ ਨਵਰਾਤਰੀ ਦੇ ਕਾਰਜ ਜੁੜੇ ਅਸੀਂ ਪ੍ਰੋਪਰ ਪੁਲਿਸ ਪੈਟਰੋਲਿੰਗ ਸ਼ੁਰੂ ਕੀਤੀ ਹੈ ਜੀ ਨਾਕਾਬੰਦੀ ਸ਼ੁਰੂ ਕੀਤੀ ਹੈ ਪ੍ਰੋਪਰ ਅਸੀਂ ਮੰਦਰ ਕਮੇਟੀ ਵੱਲੋਂ ਰਿਕੁਐਸਟ ਕੀਤੀ ਹੈ ਹਰ ਮੰਦਰ ਦੇ ਵਿੱਚ ਪ੍ਰੋਪਰ ਲਾਈਟਿੰਗ ਸਿਸਟਮ ਹੋਏ ਸੀਸੀਟੀਵੀ ਕੈਮਰਾ ਜ਼ੋਨ ਤੇ ਪਾਰਕਿੰਗ ਦਾ ਪ੍ਰੋਪਰ ਇੰਜ਼ਾਮ ਹੋਏ ਜੋੜਾਕਾਰ ਵਗੈਰਾ ਜਿੱਥੇ ਹੋਏ ਉੱਥੇ ਪ੍ਰੋਪਰ ਕੋਈ ਨਾ ਕੋਈ ਬੰਦਾ ਉੱਥੇ ਇਨਚਾਰਜ ਹੋਏ ਤੇ ਅੰਦਰ ਵੀ ਜਿਹੜੇ ਵੋਲੰਟੀਅਰਜ਼ ਹੋਣਗੇ ਮੰਦਰ ਦੇ ਉਹ ਵੀ ਅਸੀਂ ਮੰਦਰ ਕਮੇਟੀ ਵੱਲੋਂ ਰਿਕੁਐਸਟ ਕੀਤੀ ਹੈ ਕਿ ਵੋਲਿਟੇਸ ਵੀ ਪੂਰਾ ਧਿਆਨ ਰੱਖਣ ਜਿਹੜੀ ਆਊਟਰ ਸਿਕਿਉਰਿਟੀ ਹੈਗੀ ਮੰਦਰ ਦੀ ਉਹ ਸਾਡੀ ਪ੍ਰੋਪਰ 24 ਆਵਰਸ ਪੈਟ੍ਰੋਲਿੰਗ ਪੀਸੀਆਰ ਵਾਂਗ ਚੱਲਦੀਆਂ ਨਾਲੇ ਪੀਸੀਆਰ ਵਾਂਗ ਨਾਲੇ ਐਸਚਓਜ਼ ਦੀਆਂ ਗੱਡੀਆਂ ਵੀ ਹੈਗੀਆਂ ਐਸਚਓਜ਼ ਦੀਆਂ ਗੱਡੀਆਂ ਦੇ ਉੱਪਰ ਵੀ ਕੈਮਰਾਸ ਲੱਗੇ ਆ ਤੇ ਰਾਉਂਡ ਦਿ ਕਲੌਕ ਸਾਡੀ ਪੈਟ੍ਰੋਲਿੰਗ ਚੱਲ ਰਹੀ ਹੈ ਜੀ ਹਾਂਜੀ ਬਿਲਕੁਲ ਸਾਡੇ ਸਾਡੇ ਜਿਹੜਾ ਇਨਫਲੋ ਆਫ ਟੂਰਿਸਟ ਵੀ ਹੈਗਾ ਇਸ ਸੀਜ਼ਨ ਦੇ ਵਿੱਚ ਥੋੜਾ ਜ਼ਿਆਦਾ ਹੋ ਜਾਂਦਾ ਹੈ ਉਹਦੇ ਰਿਗਾਰਡਿੰਗ ਅਸੀਂ ਟ੍ਰੈਫਿਕ ਦੀ ਵੀ ਥੋੜੀ ਨਫਰੀ ਵਧਾਈ ਹੈ अभी रूट प्लान भी कर रहे हैं जिथे अपना आ, पीड़ पटाकेरिया है टाइम बैरीगेटिंग भी कर रहे हैं वन वे भी कर रहे हैं जिथेड़ी है दोबारा रिपीट कर देना कि अभी कमेटी वाले भी रिक्वेस्ट की है ਪਰ ਪਾਰਕਿੰਗ ਦੀ ਅਸੀਂ ਨਾਲੇ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਤੇ ਜਿਹੜੀ ਵੀ ਕੋਈ ਨੇੜੇ ਖਾਲੀ ਥਾਂ ਹੈਗੀ ਅਸੀਂ ਉੱਤੇ ਪਾਰਕਿੰਗ ਕਰਾਂਗੇ ਸਿਰ ਸ਼ਰਾਧੀਆਂ ਸਾਰੇ ਵੀ ਪਕੜ ਹੋਉਂਦੀਆਂ ਸੋ ਸੀਸੀਟੀਵੀ ਵੀ ਲੈ ਕੇ ਹਰ ਸ਼ਹਿਰ ਵਾਸੀ ਨੂੰ ਕੀ ਬਿਲਕੁਲ ਜਿਵੇਂ ਮੈਂ ਕਿਹਾ ਕਿ ਅਸੀਂ ਮੰਦਰ ਕਮੇਟੀ ਵੱਲੋਂ ਵੀ ਸਾਰੇ ਰਿਕੁਐਸਟ ਕੀਤੀ ਕਿ ਸੀਸੀਟੀਵੀ ਕੈਮਰਾਸ ਵਨ ਸਾਡੀ ਐਸਚੋਲ ਦੀ ਗੱਡੀਆਂ ਦੇ ਉੱਪਰ ਵੀ ਕੈਮਰਾ ਲੱਗੇਗਾ ਨਾਲੇ ਮੈਂ ਤਾਂ ਇਹ ਰਿਕੁਐਸਟ ਕਰੂੰਗਾ ਸ਼ਹਿਰ ਵਾਸੀਆਂ ਨੂੰ ਕਿ ਜਿਨ੍ਹਾਂ ਦੀ ਦੁਕਾਨਾਂ ਹੈਗੀਆਂ ਜਾਂ ਘਰ ਹੈਗੇ ਲਾਗੇ ਉਹ ਵੀ ਸੀਸੀਟੀਵੀ ਕੈਮਰਾ ਜ਼ਰੂਰ ਲਵਾਂ। ਬਾਕੀ ਸਾਡੇ ਕੋਲ ਆ ਰਹੀ ਹੈ ਜੀ ਐਕਸਟਰਾ ਫੋਰਸ ਥੋੜੀ ਆਊਗੀ ਅਸੀਂ ਰਿਕੁਐਸਟ ਕੀਤੀ ਹੈ ਫੋਫੇਸਟਿਵ ਸੀਜ਼ਨ। ਬਿਲਕੁਲ ਬਿਲਕੁਲ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਆਪਣੇ ਪਾਸੋਂ। ਲੋਕਾਂ ਨੂੰ ਮੈਂ ਕਹੂੰਗਾ ਕਿ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਅ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਤੇ ਪੂਰੇ ਕਾਨੂੰਨ ਕਾਇਦੇ ਦੇ ਵਿੱਚ ਜੋ ਵੀ ਚੱਲੇਗਾ ਉਹਨਾਂ ਦਾ ਕੋਈ ਤਕਲੀਫ ਹੋਏਗੀ ਨਹੀਂ ਜੇ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਦਿਨ ਵੀ ਲੱਕ ਟੇਕ Uh, action as per law.